ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਆ ਫੜ ਲਓ ਮਾਤਾ ਜੀ, ਸੌਦਾ ਫੜ ਲਓ।
ਆ ਵੀ ਫੜ ਲਓ।
ਆਪ ਸਾਰੇ ਜਾਣਦੇ ਹੋ ਕਿ ਜੋ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੌਰਾਨ ਜੋ ਘਰ ਪਰਿਵਾਰ ਪੀੜਤ ਹੋਏ, ਉਹਨਾਂ ਪੀੜਤ ਪੜ- ਪਰਿਵਾਰਾਂ ਵਾਸਤੇ ਜੋ ਵੱਖ-ਵੱਖ ਸੰਸਥਾਵਾਂ ਮਦਦ ਕੀਤੀ। ਅੱਜ ਅਸੀਂ ਪਿੰਡ ਵਿੱਚ ਆਏ ਹਾਂ, ਆਬਾਦੀ ਚੰਡੀਗੜ੍ਹ। ਇੱਥੇ ਮਾਤਾ ਜੀ, ਬੀਬੀ ਜੀ ਸਾਡੇ ਨਾਲ, ਸਾਬਕਾ ਸਰਪੰਚ ਬੀਬੀ ਕਸ਼ਮੀਰ ਕੌਰ ਜੀ, ਤੇ ਇਹਨਾਂ ਕੋ ਆਰਥਿਕ ਮਦਦ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਰਾਹੀਂ ਭਾਈ ਸੁਰਿੰਦਰਪਾਲ ਸਿੰਘ ਜੀ ਤਲਪੁਰਾ ਅਜਨਾਲਾ ਹਲਕਾ ਤੋਂ ਜੋ ਮੁੱਖ ਸੇਵਾਦਾਰ ਆ, ਉਹਨਾਂ ਰਾਹੀਂ ਆਸਟ੍ਰੇਲੀਆ ਤੋਂ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਮਾਤਾ ਜੀ ਵਾਸਤੇ ਘਰ ਦਾ ਰਾਸ਼ਨ, ਸੌਦਾ ਪੱਤਾ, ਹੋਰ ਕਈ ਤਰ੍ਹਾਂ ਦੀਆਂ ਆਰਥਿਕ ਹਰੇਕ ਤਰ੍ਹਾਂ ਦੀ ਮਦਦ ਭੇਜੀ ਹੈ। ਸੋ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ, ਅਜਨਾਲਾ ਜਥੇਬੰਦੀ ਵੱਲੋਂ ਅਸੀਂ ਮਾਤਾ ਜੀ ਦੀ ਜੋ ਪਿੱਛੋਂ ਸੇਵਾ ਆਈ ਹੈ, ਉਹ ਮਾਤਾ ਜੀ ਦੀ ਸੇਵਾ ਵਾਸਤੇ ਆਏ ਹਾਂ ਮਾਤਾ ਜੀ ਦੇ ਘਰ। ਸੋ ਅਸੀਂ ਭਾਈ ਗੁਰਪ੍ਰੀਤ ਸਿੰਘ ਜੀ ਆਸਟ੍ਰੇਲੀਆ ਵਾਲੇ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਅਜਨਾਲਾ ਟੀਮ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।